ਕਰ ਦਿੱਤੇ, ਕਰਵਾ ਲਏ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਜ਼ਾਲਮ ਸਰਕਾਰ ਜਦੋਂ ਅੱਤਿਆਚਾਰ ਉਤਰ ਆਵੇ ਤੇ ਫੇਰ ਸ਼ਹੀਦੀਆਂ ਦਾ ਰਾਹ ਜਿਹੜਾ ਵਾ, ਇਹ ਸਾਡੇ ਗੁਰੂ ਨੇ ਜਿਹੜਾ ਵਾ ਦੱਸਿਆ ਵਾ, ਉਹਨਾਂ ਨੂੰ ਵੀ ਸ਼ਰਧਾ ਦੇ ਫੁੱਲ ਭੇਟ ਕਰਦੇ ਆ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਸਾਡੇ ਚਾਰ ਸਾਹਿਬਜ਼ਾਦੇ ਕਲਗੀਧਰ ਦਸ਼ਮੇਸ਼ ਪਿਤਾ ਦੇ ਜਿਹੜੇ ਲਾਲ ਉਹ ਸ਼ਹੀਦ ਹੋਏ ਸੀ, ਉਹ ਦਿਹਾੜੇ ਜਿਹੜੇ ਆ ਨਾ, ਸ਼ਹੀਦੀ ਦਿਹਾੜੇ ਜਿਹੜੇ ਚੱਲ ਰਹੇ ਆ। ਆ ਸਾਰੇ ਬੁਲਾਰਿਆਂ ਨੇ ਕੱਲ੍ਹ ਤੋਂ ਬੜੀ ਡਿਟੇਲ ਦੇ ਨਾਲ ਜਿਹੜੀ ਆ ਗੱਲਬਾਤ ਕੀਤੀ ਆ ਤੇ ਬੜੀ ਵਿਸਥਾਰ ਦੇ ਨਾਲ ਦੱਸਿਆ ਵਾ ਵੀ ਸਾਡੇ ਆ ਧਰਨੇ ਦੇ ਜਿਹੜੇ ਆ ਮੋਰਚੇ ਦੀਆਂ ਮੰਗਾਂ ਜਿਹੜੀਆਂ ਵਾ, ਇਹ ਹੈ ਕੀ ਆ। ਮੋਰਚੇ ਦੀਆਂ ਮੰਗਾਂ, ਅੱਜ ਜਦੋਂ ਕਿਤੇ ਗੱਲਬਾਤ ਇਹਨਾਂ ਦੇ ਨਾਲ ਚੱਲੇ, ਕਹਿੰਦੇ ਸਾਨੂੰ ਮੰਗ ਪੱਤਰ ਦਿਓ। ਅਸੀਂ ਆਂਹਦੇ ਆ ਮੰਗ ਪੱਤਰ ਤੁਹਾਡੀਆਂ ਮੇਜ਼ਾਂ ਦੇ ਉੱਤੇ ਪਿਆ, ਤੁਹਾਡੇ ਟੇਬਲਾਂ ਤੇ ਪਿਆ ਵਾ।
ਸੋ ਜੀ DC ਲਗਾਇਆ ਗਿਆ ਹੈ, ਮੋਰਚਾ ਲੱਗਾ।
ਇਹ ਅੱਜ ਦਾ ਨਹੀਂ ਪਿਆ।
ਸੋ ਜਿਹੜੇ ਚਿੱਪ
ਇਹ ਜਦੋਂ ਦੀ ਜਥੇਬੰਦੀ ਹੋਂਦ ਚ ਆਈ ਆ, ਇਹ 25 ਸਾਲਾਂ ਦਾ ਤੁਹਾਡੇ ਟੇਬਲਾਂ ਤੇ ਪਿਆ ਵਾ। ਇਹਦੀਆਂ ਮੁੱਖ ਮੰਗਾਂ ਜਿਹੜੀਆਂ ਕੀ ਸੀ? ਮੁੱਖ ਮੰਗਾਂ ਸਾਡੀਆਂ ਹੈਗੀਆਂ ਸੀ, ਕਿਸਾਨਾਂ ਨੂੰ ਲਾਹੇਵੰਦ ਭਾਅ ਦਿੱਤੇ ਜਾਣ, ਉਹਨਾਂ ਨੂੰ ਲਾਹੇਵੰਦ ਫਸਲ ਦਾ ਜਿਹੜਾ ਰੇਟ ਮਿਲੇ, ਮਜ਼ਦੂਰਾਂ ਨੂੰ ਉਹਨਾਂ ਦੀ ਮਜ਼ਦੂਰੀ ਦਾ ਪੂਰਾ ਪੂਰਾ ਜਿਹੜਾ ਵਾ ਹੱਕ ਮਿਲੇ, ਉਹਨਾਂ ਨੂੰ ਜੋ ਵੀ ਸਰਕਾਰ ਵੱਲੋਂ ਆਉਂਦੀਆਂ ਸਹੂਲਤਾਂ ਉਹਨਾਂ ਤੱਕ ਜਿਹੜੀਆਂ ਵਾ ਮਜ਼ਦੂਰਾਂ ਤੱਕ ਪਹੁੰਚਦੀਆਂ ਹੋਣ। ਪਰ ਇਹਨਾਂ ਨੇ ਜਿਹੜਾ ਵਾ ਕਿਸਾਨਾਂ ਨੂੰ ਕੀ ਹੱਕ ਦੇਣੇ ਸੀ, ਮਜ਼ਦੂਰਾਂ ਨੂੰ ਕੀ ਹੱਕ ਦੇਣੇ ਸੀ, ਇਹਨਾਂ ਨੇ ਆਪਣੇ ਮੰਤਰੀਆਂ ਨੂੰ, ਆਪਣੇ ਸੰਤਰੀਆਂ ਨੂੰ, ਜੋ ਇਹਨਾਂ ਦਾ ਐਮਲਾ ਫੈਮਲਾ ਸੀ, ਉਹਨਾਂ ਨੂੰ ਸਭ ਕੁਝ ਜਿਹੜਾ ਵਾ ਕਿਰਤੀ ਲੋਕਾਂ ਦੇ ਕੋਲੋਂ ਲੁੱਟ ਕੇ ਤੇ ਉਹਨਾਂ ਨੂੰ ਜਿਹੜਾ ਵਾ ਦੇ ਦਿੱਤਾ। ਕਿਉਂਕਿ ਆਪਾਂ ਦਿੱਲੀ ਮੋਰਚੇ ਦੀਆਂ ਮੰਗਾਂ ਸੀ ਤੇ ਜਿਹੜੇ ਕਾਲੇ ਤਿੰਨ ਕਾਨੂੰਨ ਜਿਹੜੇ ਤੁਸੀਂ ਲੈ ਕੇ ਆਂਦੇ ਆ, ਇਹ ਇੱਥੋਂ ਦੇ ਲੋਕਾਂ ਨੂੰ, ਇੰਡੀਆ ਦੇ ਲੋਕਾਂ ਨੂੰ ਸੂਤ ਨਹੀਂ ਆਉਂਦੇ। ਇਹ ਜਿਹੜੇ ਲੋਕ, ਜਿਹੜੇ ਇੱਥੋਂ ਦੇ ਕਾਨੂੰਨ ਆ, ਇਹ ਕਾਨੂੰਨ ਠੀਕ ਨਹੀਂ ਗੇ ਤੇ ਸਾਡੇ ਫਿੱਟ ਨਹੀਂ ਬਹਿੰਦੇ, ਇਸ ਕਰਕੇ ਹੈਗੇ ਨੇ, ਇਹਨਾਂ ਕਾਨੂੰਨਾਂ ਨੂੰ ਜਿਹੜਾ ਵਾ ਰੱਦ ਕਰੋ। ਪਰ ਜਦੋਂ ਤੁਹਾਡਾ ਦਬਾਅ ਜ਼ਿਆਦਾ ਪਿਆ ਤੇ ਉਹਨਾਂ ਕਾਨੂੰਨਾਂ ਨੂੰ ਵਾਪਸ ਲੈਣ ਦੀ ਮੋਦੀ ਸਰਕਾਰ ਨੇ ਗੱਲ ਕੀਤੀ। ਇੱਕ ਵਾਰ ਵਾਪਸ ਲੈ
ਯਾਤਰਾ ਲੋਕ ਪਹੁੰਚੇ ਹੋਏ ਨੇ ਔਰ ਹੋਰ ਵੀ ਜਥੇਬੰਦੀਆਂ ਜਿਹੜੀਆਂ ਪਹੁੰਚ ਰਹੀਆਂ ਨੇ।
ਪੁੱਠੇ ਸਿੱਧੇ ਢੰਗ ਦੇ ਨਾਲ ਫੇਰ ਜਿਹੜੇ ਲਾਗੂ ਕਰੀ ਜਾਂਦੇ ਆ ਤੇ ਲੋਕਾਂ
ਸਾਡੀ ਬਹੁਤ ਹੀ ਅਹਿਮ ਮੰਗ ਜੋ ਬਿਜਲੀ ਐਕਟ ਜਿਹੜਾ 2025, ਇਹਨੂੰ ਜਿਹੜਾ ਵਾ ਰੱਦ ਕਰਨ ਦੀ ਗੱਲ ਆ।
ਇਹਨੂੰ ਜਿਹੜਾ ਵਾ ਰੱਦ ਕਰੋ।
ਨਾਲ ਜਿਹੜਾ ਵਾ ਸਾਡੇ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ ਜਿੰਨਾ ਵੀ ਸਾਡਾ ਜਿਹੜਾ ਵਾ ਸਮਾਨ ਦੀ ਤੋੜ ਭੰਨ ਕੀਤੀ ਆ ਜਾਂ ਇਹਨਾਂ ਨੇ ਲੁੱਟਿਆ, ਚੋਰੀ ਕੀਤਾ, ਉਹਨਾਂ ਦੀ ਭਰੋਭਾਈ ਦੀ ਗੱਲ ਆ।
ਵੀ ਅਸੀਂ ਬਿਜਲੀ ਐਕਟ
ਨਾਲ ਜਿਹੜੇ ਜਿੰਨੇ ਵੀ ਸ਼ਹੀਦ ਹੋਏ ਆ, ਉਹਨਾਂ ਦੇ ਮੁਆਵਜ਼ੇ ਦੀ ਗੱਲ ਆ, ਨਾਲ ਉਹਨਾਂ ਦੇ ਨੌਕਰੀਆਂ ਦੀ ਗੱਲ ਆ, ਪਰਿਵਾਰਾਂ ਨੂੰ ਮੁੜ ਸਥਾਪਿਤ ਕਰਨ ਦੀ ਗੱਲ ਆ। ਜਿਹੜਾ ਦਿੱਲੀ ਅੰਦੋਲਨ ਅਸੀਂ ਲੜਿਆ 376 ਦਿਨ, ਨਾਲ ਜਿਹੜੇ ਉਹਨਾਂ ਦੇ ਜਿਹੜੀਆਂ ਵਾ ਨੌਕਰੀਆਂ ਰਹਿੰਦੀਆਂ, ਨਾਲ ਸ਼ਹੀਦਾਂ ਦੇ ਮੁਆਵਜ਼ੇ ਦੀ ਉਹਨਾਂ ਦੀ ਗੱਲ ਆ। ਨਾਲ ਜਿਹੜਾ ਵਾ ਕਿ ਜਿਹੜਾ ਆਹ ਹੜ੍ਹਾਂ ਨਾਲ ਲੋਕ ਪੀੜਤ ਆ, ਜੇ ਆਪਾਂ ਪੂਰੇ ਪੰਜਾਬ ਦੀ ਗੱਲ ਕਰ ਲਈਏ ਤੇ 5 ਲੱਖ ਏਕੜ ਤੋਂ ਵੱਧ ਜ਼ਮੀਨ ਆ। ਜੇ ਜ਼ਿਲ੍ਹਾ ਤਰਨਤਾਰਨ ਦੀ ਗੱਲ ਕਰ ਲਈਏ ਤੇ 71 ਪਿੰਡਾਂ ਤੋਂ ਵੱਧ ਜਿਹੜੇ ਪਿੰਡ ਆ ਉਹ ਤਬਾਹ ਹੋ ਗਏ ਆ। ਨਾਲ ਜਿਹੜਾ ਵਾ ਕਿ ਜਿਹੜੇ ਕਾਨੂੰਨ ਮਜ਼ਦੂਰਾਂ ਦੇ ਹੱਕ ਦੇ ਬਣੇ ਸੀਗੇ, ਅੱਜ ਉਹਨਾਂ ਨੂੰ ਆਪਣੇ ਹੱਕ ਜਿਹੜੇ ਨਹੀਂ ਮਿਲ ਰਹੇ। ਇਹਨਾਂ ਸਾਰੀਆਂ ਮੰਗਾਂ ਮਸਲਿਆਂ ਨੂੰ ਲੈ ਕੇ ਜਿਹੜਾ ਅਸੀਂ ਜਿਹੜਾ ਵਾ ਤੇਈਆਂ ਜਿਹੜਾ ਵਾ DC ਦਫ਼ਤਰਾਂ ਦੇ ਅੱਗੇ ਜਿਹੜੇ ਸਾਡੇ ਧਰਨੇ ਆ, ਉਹ ਲਗਾਤਾਰ ਕੱਲ੍ਹ ਤੋਂ ਚੱਲ ਰਹੇ। ਅੱਜ ਮੋਰਚਾ ਜਿਹੜਾ ਵਾ ਉਹ ਦੂਸਰੇ ਦਿਨ ਦੇ ਵਿੱਚ ਦਾਖਲ ਹੋ।
ਜੇਕਰ ਸਰਕਾਰ ਤੁਹਾਡੀਆਂ ਮੰਗਾਂ ਨੂੰ ਨਹੀਂ ਮੰਨਦੀ, ਅਗਲਾ ਸੰਘਰਸ਼ ਕੀ ਹੋਵੇਗਾ ਕਿਸਾਨ ਜਥੇਬੰਦੀਆਂ ਦਾ?
ਵੇਖੋ ਜੀ, ਸਾਡਾ ਬਣਿਆ ਹੋਇਆ ਵਾ ਕਿ ਫੈਸਲਾ ਕੀਤਾ ਹੋਇਆ ਵਾ, ਜੇ ਜਿੱਦਾਂ ਕੱਲ੍ਹ 18 ਤਰੀਕ ਸੀ, ਅੱਜ 19 ਤਰੀਕ ਆ, 2 ਦਿਨ ਦਾ ਸਾਡਾ ਜਿਹੜਾ ਵਾ DC ਦਫ਼ਤਰ ਪੂਰੇ ਪੰਜਾਬ ਦੇ ਵਿੱਚ, ਤੇ ਜੇ ਨਹੀਂ ਸਰਕਾਰ ਕਿਸੇ ਟੇਬਲ ਤੇ ਆਉਂਦੀ, ਗੱਲਬਾਤ ਨਹੀਂ ਕਰਦੀ, ਤੇ ਫਿਰ ਜਿਹੜਾ ਵਾ ਪੰਜਾਬ ਦੇ ਵਿੱਚ ਜਿਹੜਾ ਵਾ ਚਾਰ ਜਗ੍ਹਾ ਦੇ ਉੱਤੇ ਜਿਹੜਾ ਵਾ ਰੇਲਾਂ ਦਾ ਚੱਕਾ ਜਾਮ ਕੀਤਾ ਜਾਊਗਾ।
ਕਿਹੜੀ ਕਿਹੜੀ ਜਗ੍ਹਾ ਤੇ? ਚਾਰ ਜਗ੍ਹਾ ਤੇ ਜਿਹੜਾ ਚੱਕਾ ਜਾਮ ਕਰਨਾ ਰੇਲ ਦਾ ਜੀ?
ਇਹ ਜੀ ਵੇਖੋ, ਆਪਣਾ ਦੇਵੀਦਾਸਪੁਰ ਆ, ਫਿਰੋਜ਼ਪੁਰ ਜਿਹੜਾ ਟੈਂਕਾਂ ਵਾਲੀ ਬਸਤੀ ਆ, ਸੰਗਰੂਰ ਆ, ਬਠਿੰਡੇ ਆ, ਇਹ ਆ ਮਤਲਬ ਕਿ ਕਿਉਂਕਿ ਵੇਖੋ ਸਾਡਾ ਜੀ ਨਹੀਂ ਕਰਦਾ ਕਿ ਅਸੀਂ ਜਿਹੜਾ ਵਾ ਆਮ ਪਬਲਿਕ ਨੂੰ ਖਰਾਬ ਕਰੀਏ, ਨਾ ਕਰੀ ਮੁੱਛ ਦਾ ਸਵਾਲ ਬਣਾ ਕੇ ਲੜੇ ਆ। ਅਸਲ 'ਚ ਇਹ ਆ ਕਿ ਜਦੋਂ ਲੋਕਾਂ ਦੀਆਂ ਮੰਗਾਂ ਵਾ ਤੇ ਇਹ ਆ ਕਿ ਸਰਕਾਰ ਨੂੰ ਚਾਹੀਦਾ ਸੀ ਕਿ ਆਹ DC ਦਫ਼ਤਰਾਂ ਦੇ ਮੋਰਚੇ ਲੱਗੇ ਤੋਂ ਪਹਿਲਾਂ ਜਿਹੜਾ ਵਾ ਟੇਬਲ ਤੇ ਆਉਣਾ ਚਾਹੀਦਾ ਸੀ, ਕਿਉਂਕਿ ਵੇਖੋ ਲੋਕ ਜਿਹੜੀ ਆ, ਲੋਕਾਂ ਸਰਕਾਰਾਂ ਨੇ ਬਣਾਈਆਂ ਹੁੰਦੀਆਂ, ਲੋਕਾਂ ਦੇ ਮੰਗਾਂ ਮਸਲੇ ਆ, ਲੋਕਾਂ ਨੇ ਜਿਹੜਾ ਵਾ ਮੰਗਾਂ ਮਸਲਿਆਂ ਦੇ ਉੱਤੇ ਗੱਲਬਾਤ ਕਰਨੀ ਚਾਹੀਦੀ, ਕਿਉਂਕਿ ਜਿਹੜੀ ਸਰਕਾਰ ਆ ਇਹ ਕਿਸਾਨਾਂ ਮਜ਼ਦੂਰਾਂ ਨੂੰ ਵੇਖਣਾ ਹੀ ਨਹੀਂ ਚਾਹੁੰਦੀ ਕਿ ਕਿਉਂਕਿ ਕਾਰਪੋਰੇਟ ਘਰਾਣਿਆਂ ਦੀ ਝੋਲੀ ਚੁੱਕੀ, ਜੋ ਕਾਰਪੋਰੇਟ ਜਾਂ ਜਿਹੜੀ ਆ ਦੇਸ਼ ਦਾ ਪ੍ਰਧਾਨ ਮੰਤਰੀ ਜੋ ਕਹਿ ਰਿਹਾ, ਉਹ ਜਿਹੜਾ ਭਗਵੰਤ ਮਾਨ ਜਿਹੜੇ ਆ ਫੈਸਲੇ ਕਰ ਰਿਹਾ ਵਾ, ਉਹਦਾ ਜਿਹੜਾ ਅਸੀਂ ਵਿਰੋਧ ਦੇ ਵਿੱਚ।
ਬਿਜਲੀ ਮੀਟਰ ਨੂੰ ਗੱਲ ਕਰ ਲਈਏ ਕਿ ਜਿਹੜੇ ਪ੍ਰੀਪੇਡ ਮੀਟਰ ਲਗਾਏ ਜਾ ਰਹੇ ਨੇ,
ਆਪਣੇ ਦੇਸ਼ ਦੇ ਨਾਗਰਿਕਾਂ ਨੂੰ, ਉਹਨਾਂ ਨੂੰ ਸਹੂਲਤ ਦੇਣੀ, ਉਹਨਾਂ ਦੀਆਂ ਦੁੱਖ ਉਹਨਾਂ ਦਾ ਹੱਲ ਕਰਨਾ।
ਜਿਹੜੇ ਮੀਟਰ ਲਗਾਏ ਜਾ ਰਹੇ ਨੇ, ਕਿਉਂ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ? ਕੀ ਲੱਗਦਾ ਕਿ ਇਹਦੇ ਵਿੱਚ ਬਹੁਤ ਵੱਡਾ ਘਪਲਾ ਹੋ ਰਿਹਾ ਜੀ?
ਵੇਖੋ ਜੀ, ਇਹ ਜਿਹੜਾ ਚਿੱਪ ਵਾਲੇ ਮੀਟਰ ਲੱਗ ਰਹੇ ਆ, ਇਹ ਬਿਜਲੀ ਦਾ ਜਿਹੜਾ ਵਾ ਨਿੱਜੀਕਰਨ ਹੋ ਰਿਹਾ, ਕਿਉਂਕਿ ਨਿੱਜੀਕਰਨ ਦੀਆਂ ਨਿਸ਼ਾਨੀਆਂ ਵਾ, ਸਾਰਾ ਕੁਝ ਆ। ਇਹਨਾਂ ਨੇ ਜਿਹੜਾ ਵਾ ਘਰ ਘਰ ਦੇ ਵਿੱਚ ਚਿੱਪ ਵਾਲੇ ਮੀਟਰ ਲਾ ਕੇ ਜਿਹੜੇ ਸਾਡੇ ਜਿਹੜੇ ਆ ਨੌਜਵਾਨ ਵੀਰ ਆਪਣੀ ਰੋਟੀ ਰੋਜੀ ਤੇ ਲੱਗੇ ਆ, ਪਿੰਡਾਂ ਦੇ ਵਿੱਚ ਰੇਹੜੀਆਂ ਲੈਣ ਆਉਂਦੇ ਆ, ਇਹ ਸਾਰਾ ਕੁਝ ਇਹਨਾਂ ਨੇ ਖਤਮ ਕਰ ਦੇਣਾ ਵਾ। ਬਿਜਲੀ ਘਰਾਂ ਦੇ ਵਿੱਚ ਜਿਹੜੀਆਂ ਵੱਡੀਆਂ ਸਕਰੀਨਾਂ ਲੱਗ ਜਾਣਗੀਆਂ, ਕਿਉਂਕਿ ਇਹ ਇੱਕ ਜਦੋਂ ਵਪਾਰੀ ਦੇ ਹੱਥ 'ਚ ਆ ਗਿਆ, ਇਹਦਾ ਮਾਲਕ ਇੱਕ ਹੋਇਆ, ਉਹ ਆਪਣੇ ਤਰੀਕੇ ਦੇ ਨਾਲ ਇਹਨੂੰ ਚਲਾਊਗਾ, ਕਿਉਂਕਿ ਇਹ ਜਿਹੜਾ ਵਾ 24 ਘੰਟਿਆਂ ਦੇ ਵਿੱਚ 479 ਯੂਨਿਟਾਂ ਜਿਹੜੀਆਂ ਵਾ, ਉਹ ਜਿਹੜਾ ਵਾ ਮਚਾਊਗਾ। ਦੂਸਰਾ ਜਿਹੜਾ ਕਾਲਾ ਮੀਟਰ ਆ, 279 ਯੂਨਿਟਾਂ ਜਿਹੜਾ ਮਚਾਉਂਦਾ, ਇਹ ਜਿਹੜਾ ਵਾ ਇਹਦੇ ਬਿੱਲ ਸਾਡੇ ਤੋਂ ਨਹੀਂ ਭਰ ਹੋਣੇ, ਕਿਉਂਕਿ ਸਾਡੀ ਇਹ ਮੰਗ ਆ ਕਿ ਇਹ ਜਿਹੜਾ ਵਾ ਮਤਲਬ ਕਾਲੇ ਮੀਟਰ ਪਹਿਲੇ ਲਾਏ ਜਾਣ। ਜਿਹੜੇ ਚਿੱਪ ਵਾਲੇ ਮੀਟਰ ਆ, ਇਹਦਾ ਸਾਡਾ ਵਿਰੋਧ ਆ, ਕਿਉਂਕਿ ਜਦੋਂ ਦੇ ਚਿੱਪ ਵਾਲੇ ਮੀਟਰ ਆਏ ਆ, ਉਦੋਂ ਦਾ ਅਸੀਂ ਇਹਦਾ ਵਿਰੋਧ ਕਰ ਰਹੇ ਆ। ਕਿਉਂਕਿ ਹੁਣ ਇੱਕ ਅਸੀਂ ਕੱਟ ਆਫ ਡੇਟ ਦਿੱਤੀ ਸੀ 10 ਤਰੀਕ ਨੂੰ ਕਿ ਜਿਹੜੇ ਪਿੰਡਾਂ ਦੇ ਵਿੱਚੋਂ ਮੀਟਰ ਲਾਹ ਕੇ ਜਿਹੜੇ ਆ ਸੰਬੰਧਿਤ ਬਿਜਲੀ ਘਰਾਂ ਦੇ ਜਿਹੜਾ ਵਾ ਉਹ ਦਿੱਤੇ ਗਏ ਆ। ਅੱਜ ਵੀ ਉਹ ਲਗਾਤਾਰ ਸਾਡੇ ਜਿਹੜੇ ਆ ਮੀਟਰ ਲਹਿ ਕੇ ਬਿਜਲੀ ਘਰਾਂ ਦੇ ਵਿੱਚ ਜਾ ਰਹੇ ਆ ਲਗਾਤਾਰ।
ਜਿਸ ਤਰ੍ਹਾਂ ਗੱਲ ਕਰਦੇ ਹਾਂ ਆਪਾਂ ਕਿ ਇਸ ਵੇਲੇ ਪੰਜਾਬ ਦੇ ਜਿੰਨੇ ਲੀਡਰ ਆ, ਆਪਣੇ ਘਰ ਐਸ਼ ਆਰਾਮ ਨਾਲ, ਕੜਾਕੇ ਦੀ ਠੰਡ ਪੈ ਰਹੀ ਹੈ ਤੇ ਉਹ ਸੁੱਤੇ ਹੋਏ ਨੇ ਤੇ ਕਿਸਾਨ ਰਾਤ ਦੇ ਧਰਨੇ ਦੇ ਉੱਪਰ ਮੌਜੂਦ ਨੇ ਐਨੇ ਕਹਿਰ ਦੇ ਵਿੱਚ ਵੀ, ਕਿਉਂਕਿ ਕੜਾਕੇ ਦੀ ਠੰਡ ਆ। ਕੀ ਲੱਗਦਾ ਕਿ ਸਰਕਾਰ ਦੇ ਕੰਨ ਦੇ ਉੱਪਰ ਤੁਹਾਡੇ ਇਸ ਸੰਘਰਸ਼ ਦੇ ਨਾਲ ਕੋਈ ਜਿਹੜਾ ਰੋਸ ਮੁਜ਼ਾਹਰਾ ਹੋ ਰਿਹਾ ਤੇ ਕੰਨ ਤੇ ਜੂੰ ਸਰਕੇਗੀ?
ਵੇਖੋ ਜੀ, ਇਹ ਜਿਹੜੇ ਵਾਰਸ ਦਸਾਂ ਗੁਰੂਆਂ ਦੇ ਵਾਰਸ ਆ, ਇਹ ਜਿਹੜੀ ਸਾਡੀ ਜਥੇਬੰਦੀ ਆ, ਇਹ ਉਸੇ ਹੀ ਫਲਸਫੇ ਦੇ ਮੁਤਾਬਕ ਜਿਹੜੀ ਆ ਚੱਲਦੀ ਆ। ਤੇ ਵੇਖੋ, ਕਿਉਂਕਿ ਜ਼ਬਰ ਜ਼ੁਲਮ ਦੇ ਖਿਲਾਫ ਹੀ ਸਾਡੇ ਜਿਹੜੇ ਆ 10 ਗੁਰੂ ਸਾਹਿਬਾਨ ਲੜੇ, ਦਸਮ ਪਿਤਾ ਨੇ ਸਾਰਾ ਪਰਿਵਾਰ ਵਾਰਤਾ। ਅੱਜ ਉਸੇ ਜਿਹੜਾ ਵਾ ਜ਼ਬਰ ਜ਼ੁਲਮ ਦੇ ਖਿਲਾਫ ਜਿਹੜਾ ਵਾ ਉਹ ਅਸੀਂ ਲੜ ਰਹੇ ਆ, ਆਵਾਜ਼ ਉਠਾ ਰਹੇ ਆ। ਤੇ ਜੇ ਅਸੀਂ ਗੱਲ ਕਰ ਲਈਏ ਕਿ ਅੱਜ ਉਹੀ ਔਰੰਗਜ਼ੇਬ, ਜੇ ਆਪਾਂ ਮੋਦੀ ਦੀ ਗੱਲ ਕਰ ਲਈਏ, ਜੇ ਭਗਵੰਤ ਮਾਨ ਦੀ ਗੱਲ ਕਰ ਲਈਏ, ਤੇ ਉਹੀ ਜ਼ਕਰੀਆ ਖਾਨ। ਚਿਹਰੇ ਬਦਲ ਸਕਦੇ, ਪੱਗਾਂ ਬਦਲ ਸਕਦੀਆਂ, ਨੀਤੀਆਂ ਪਾਲਿਸੀਆਂ ਜਿਹੜੀਆਂ ਉਹ ਆ, ਠੀਕ ਆ। ਜਿਹੜੇ ਆਮ ਘਰਾਂ ਦੇ ਦੱਸਦੇ ਸੀ ਸਾਨੂੰ, ਠੀਕ ਆ, ਅੱਜ ਉਹਨਾਂ ਦੇ ਹਾਲਾਤ ਵੇਖ ਲਓ ਕਿ ਉਹ ਆਮ ਆ ਕਿ ਖਾਸ ਆ, ਕਿ ਕਿਹੜੀਆਂ ਅੱਜ ਉਹਨਾਂ ਕੋਲ ਸੁੱਖ ਸਹੂਲਤਾਂ ਨਹੀਂ, ਸਾਰਾ ਕੁਝ, ਕਿਉਂਕਿ ਆਮ ਲੋਕ ਤੇ ਇਹ ਆ ਕਿ ਜਿਹੜੇ ਆਪਣੇ ਹੱਕਾਂ ਦੀ ਖਾਤਰ ਅੱਜ ਧੁੰਦ ਦੇ ਵਿੱਚ ਵੀ ਜਿਹੜਾ ਵਾ ਆਪਣਾ ਪ੍ਰੋਟੈਸਟ ਜਿਹੜਾ ਵਾ ਕਰ ਰਹੇ ਆ।
ਕੋਈ ਸਰਕਾਰ ਨੇ ਗੱਲਬਾਤ ਵਾਸਤੇ ਕਿਸਾਨ ਆਗੂਆਂ ਨੂੰ ਬੁਲਾਇਆ ਹੋਇਆ ਕਿ ਨਹੀਂ, ਕਿ ਟੇਬਲ ਦੇ ਉੱਪਰ ਜਿਹੜੀ ਬਹਿ ਕੇ ਗੱਲ ਹੋ ਸਕੇ?
ਅੱਜ ਜਿਹੜੀ ਆ, ਅੱਜ 1 ਵਜੇ ਜਿਹੜਾ ਵਾ ਕਿਸਾਨ ਭਵਨ ਜਿਹੜਾ ਵਾ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋ ਰਹੀ ਹੈ, ਉਹਦੇ ਵਿੱਚ ਕੀ ਨਿਕਲਦਾ, ਕੀ ਨਹੀਂ ਨਿਕਲਦਾ, ਉਹ ਅਪਡੇਟ ਜਿਹੜੀ ਆ ਤੁਹਾਨੂੰ ਦਿੱਤੀ ਜਾਊਗੀ।
ਧੰਨਵਾਦ। ਸੋ ਕਿਸਾਨਾਂ ਵੱਲੋਂ ਲੰਮੇ ਸਮੇਂ ਤੱਕ ਜਿਹੜਾ ਸੰਘਰਸ਼ ਜਾਰੀ ਰੱਖਿਆ ਹੋਇਆ, ਕਿਉਂਕਿ